ਹਾਂਜੀ ਸਰ, ਨਾਮ ਤੁਹਾਡਾ?
ਮੇਰਾ ਨਾਂ ਗੁਰਮੀਤ ਸਿੰਘ ਹੈ ਜੀ।
ਗੁਰਮੀਤ ਸਿੰਘ ਜੀ, ਅ, ਕਿਹੜਾ ਪਿੰਡ ਹੈ ਤੇ ਕਿੱਥੋਂ ਦੇ ਜਿਹੜੇ ਵਸਨੀਕ ਹੋ ਤੁਸੀਂ, ਕੀ ਹਾਲਾਤ ਜਿਹੜੇ ਬਣੇ ਹੋਏ ਆ?
ਸਾਡਾ ਪਿੰਡ ਹੌਜ ਖਾਲਸਾ ਜੀ, ਜ਼ਿਲ੍ਹਾ ਫਾਜ਼ਿਲਕਾ ਹੈ।
ਜੀ। ਜੀ।
ਵੀ ਮੰਨ ਲਓ ਹਾਲਾਤ ਤਾਂ ਸਾਡੇ ਦੇਖੀ ਜਾਂਦੇ ਨੇ। ਕੋਈ ਵੀ ਮੇਰੇ ਭੈਣ ਭਰਾ ਜਿਹੜਾ ਲਾਈਵ ਦੇਖਦਾ ਜਾਂ ਕੋਈ ਸ਼ੋਰਟ ਦੇਖਦਾ, ਦੇਖੋ ਸਾਡੇ ਹਾਲਾਤ ਵੇਖੋ ਇੱਕ ਵਾਰੀ ਵੀ ਅਸੀਂ ਬਹੁਤ ਦੁਖੀ ਹਾਂ। ਵੀ ਜਿਹੜਾ ਸਾਡੇ ਕਮਰੇ ਸੀ, ਮੀਂਹ ਕਰ ਪਹਿਲੇ ਮੀਂਹ 'ਚ ਹੀ ਡਿੱਗ ਪਏ ਨੇ।
ਜੀ।
ਸਾਡਾ ਸਮਾਨ ਜਿਹੜਾ ਸੀ ਉਹ ਅਸੀਂ ਕਿਸੇ ਦੇ ਘਰੇ ਰੱਖਿਆ ਹੋਇਆ ਸੀ।
ਜੀ।
ਉਹ ਵੀ ਮੰਨ ਲਓ ਕਹਿੰਦੇ ਸਾਡਾ ਸਮਾਨ ਬਾਹਰ ਕੱਢ ਲਓ, ਨਹੀਂ ਤਾਂ ਅਸੀਂ ਅੱਗ ਲਾ ਦਿਆਂਗੇ।
ਜੀ।
ਇਸੇ ਕਰਕੇ ਅਸੀਂ ਸਮਾਨ ਆਪਦਾ ਉੱਥੇ ਰੱਖਿਆ ਹੈ, ਟਿੱਬੇ ਕੋਲੇ। ਮੇਰਾ ਸਮਾਨ ਉੱਥੇ ਬਾਹਰ ਹੀ ਭਿੱਜ ਗਿਆ, ਸਾਰਾ ਸਮਾਨ ਮੇਰਾ ਖਰਾਬ ਹੋ ਗਿਆ।
ਜੀ।
ਆਹ ਛੋਟੇ ਛੋਟੇ ਮੇਰੇ ਬੱਚੇ ਆ।
ਜੀ।
ਮੀਂਹਾਂ ਦੇ ਵਿੱਚ ਅਸੀਂ ਰਾਤਾਂ ਬਹਿ ਬਹਿ ਕੇ ਕੱਢਦੇ ਰਹੇ।
ਜੀ।
ਵੀ ਇੰਨੇ ਕੁ ਹਾਲਾਤ ਸਾਡੇ ਮਾੜੇ ਆ, ਨਾ ਕੋਈ ਸਾਨੂੰ ਰਾਹ ਲੱਗਦਾ ਨਾ ਕੁਛ। ਪਹਿਲਾਂ ਰਾਹ ਆਉਂਦਾ ਸੀ, ਜ਼ਿਮੀਂਦਾਰਾਂ ਨੇ ਪੱਟ ਲਿਆ। ਜੇ ਵੱਟਾਂ ਤੇ ਮੰਨ ਲਓ ਥੋੜ੍ਹੀਆਂ ਚੌੜੀਆਂ ਕਰਨੇ ਆ, ਉਹ ਥੋੜ੍ਹੀਆਂ ਹੋਰ ਸੌੜੀਆਂ ਕਰ ਦਿੰਦੇ ਆ।
ਜੀ। ਜੀ।
ਝੋਨਾ 'ਚੋਂ ਲੰਘ ਕੇ ਜਾਂਦੇ ਆ ਮੇਰੇ ਬੱਚੇ ਵੀ, ਸਾਰੇ ਭਿੱਜ ਕੇ ਜਾਂਦੇ ਆ ਸਕੂਲ 'ਚ। ਮਾਸਟਰ ਵੀ ਲੜਦੇ ਆ, ਕਿਉਂ ਭਿੱਜ ਕੇ ਆਏ ਆ, ਜਾਂ ਮਾਸਟਰ ਵੀ ਕੁੱਟਦੇ ਆ ਇਹਨਾਂ ਨੂੰ।
ਜੀ। ਕਿੰਨੇ ਕਿਲੋਮੀਟਰ ਤੁਰ ਕੇ ਜਾਂਦੇ ਜਿਹੜੇ ਬੱਚੇ?
ਇੱਥੋਂ ਦੋ ਕਿਲੋਮੀਟਰ ਬਣੂਗਾ ਸਕੂਲ ਤੱਕ।
ਦੋ ਕੁ ਮਿਲ ਕਿਲੋਮੀਟਰ।
ਹਾਂਜੀ,
ਤੇ ਖੇਤਾਂ ਵਿੱਚੋਂ ਕਿੰਨੇ ਕਿਲੋਮੀਟਰ ਲੰਘ ਕੇ ਜਾਂਦੇ?
ਛੇ ਕਿੱਲੇ ਬਣੂਗਾ ਜੀ।
ਛ- ਮੰਨ ਲਓ ਅੱਧਾ ਕਿਲੋਮੀਟਰ ਕਹਿ ਦਈਏ ਘੁੰਮ ਘੁਮਾ ਕੇ।
ਹਾਂਜੀ, ਅੱਧਾ ਕਿਲੋਮੀਟਰ।
ਜੀ। ਤੇ ਕੀ ਮੰਗ ਕਰਦੇ ਹੋ?
ਮੰਗ ਮੇਰੀ ਇਹ ਹੈ ਕਿ ਮੈਨੂੰ ਮੰਨ ਲਓ ਜਾਂ ਤਾਂ ਰਾਹ ਦਵਾਇਆ ਜਾਵੇ ਅਤੇ ਜਾਂ ਫਿਰ ਸਾਡਾ ਮੰਨ ਲਓ ਇੱਥੋਂ ਪਿੰਡ ਜਗ੍ਹਾ ਲੈ ਕੇ ਦਿੱਤੀ ਜਾਵੇ, ਵੀ ਕਮਰੇ ਪਾ ਕੇ ਦਿੱਤੇ ਜਾਣ ਸਾਨੂੰ।
ਜੀ। ਜੀ।
ਮੇਰੇ ਕੋਲ ਇੰਨਾ ਬੱਚਤ ਹੈ ਨਹੀਂ ਵੀ ਜਿਹੜਾ ਮੈਂ ਆਪ ਕਮਰੇ ਖੜ੍ਹੇ ਕਰ ਲਵਾਂ।
ਬੱਚੇ ਕਿੰਨੇ ਜੀ?
ਬੱਚੇ ਮੇਰੇ ਚਾਰ ਲੜਕੀਆਂ, ਇੱਕ ਲੜਕਾ ਜੀ।
ਜੀ। ਤੇ ਕਿੱਥੇ ਕਿੱਥੇ ਪੜ੍ਹਦੇ ਆ?
ਇੱਕ ਬੁੱਧੋ ਕਾ ਪੜ੍ਹਦਾ ਜੀ, ਤਿੰਨ ਹੌਜ ਖਾਸ ਪੜ੍ਹਦੇ ਆ, ਇੱਕ ਮੇਰੀ ਭੈਣ ਕੋਲੇ ਪੜ੍ਹੀ ਜਾਂਦੀ ਉਹ ਕੱਟਿਆਂ ਵਾਲੀ।
ਜੀ। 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 ਤੇ ਅ, ਕਿਸੇ ਸਰਕਾਰੀ ਅਦਾਰੇ ਕੋਲੇ ਜਾਂ ਪੰਚਾਇਤ ਕੋਲੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ?
ਹਾਂਜੀ, ਕੀਤੀ ਸੀ।
ਜੀ।
ਅਸੀਂ ਕਿਹਾ ਵੀ ਸਾਡਾ ਸਮਾਨ ਮੰਨ ਲਓ ਬਾਹਰ ਰੱਖਣ ਨਾਲ ਪੰਚਾਇਤ ਘਰ ਰੱਖਿਆ ਜਾਵੇ।
ਜੀ।
ਉਹਨਾਂ ਨਹੀਂ ਰੱਖਣ ਤਾਂ ਉਹ ਕਹਿੰਦੇ ਵੀ ਅਸੀਂ ਇੱਥੇ ਇਕੱਠ ਕਰੀਦਾ, ਨਾਲੇ ਪੰਚਾਇਤ ਘਰ ਰੱਖੇ ਵਿਹਲਾ ਹੈ ਨਹੀਂ ਗਾ।
ਜੀ। ਜੀ।
ਪਰ ਵੈ ਪਏ ਵਿਹਲੇ ਆ, ਧਰਮਸ਼ਾਲਾ ਵੀ ਵਿਹਲੀਆਂ ਪਈਆਂ, ਕਿਸੇ ਨੇ ਕੋਈ ਨਹੀਂ ਸਾਨੂੰ ਰੱਖਣ ਦਾ ਸਮਾਨ।
ਜੀ। ਜੀ। ਠੀਕ।
ਸਾਡੀਆਂ ਵੋਟਾਂ ਹੋਦਾਂ, ਕੋਈ ਨਹੀਂ ਸਾਡੀ ਸੁਣਾਈ ਹੋਈ ਕਿਤੇ ਵੀ, ਨਾ ਕੋਈ ਸਰਪੰਚ ਸੁਣਦਾ, ਨਾ ਕੋਈ ਹੋਰ ਐਮ ਐਲ ਏ ਸੁਣਦਾ, ਕੋਈ ਵੀ ਨਹੀਂ ਸੁਣਦਾ ਸਾਡੀ।
ਜੀ। ਕੋਈ ਅਦਾਰਾ ਨਹੀਂ ਸੁਣਦਾ।
ਹਾਂਜੀ,
ਤੇ ਕਦੋਂ ਤੋਂ ਮਕਾਨ ਜਿਹੜਾ ਡਿੱਗਿਆ ਪਿਆ ਜੀ?
ਇਹ ਪਹਿਲੇ ਮੀਂਹ 'ਚ ਹੀ ਡਿੱਗ ਪਿਆ ਜੀ।
ਇਸ ਸਾਲ ਦੀ ਗੱਲ ਹੈ?
ਹਾਂਜੀ,
ਜੀ, ਠੀਕ ਹੈ ਜੀ। ਹੋਰ ਕੀ ਕਹਿਣਾ ਚਾਹੋਗੇ?
ਬਸ ਇਹੀ ਮੇਰੀ ਬੇਨਤੀ ਹੈ ਕਿ ਮੇਰਾ ਸਮਾਨ ਬਾਹਰ ਉਵੇਂ ਹੀ ਰੁਲਦਾ ਪਿਆ।
ਜੀ।
ਹਾਂਜੀ, ਵੀ ਮੇਰੇ ਮੇਰਾ ਮੰਨ ਲਓ ਕਮਰੇ ਪਾ ਕੇ ਦਿੱਤੇ ਜਾਣ। ਵੋਟਾਂ ਲੈਣ ਇੱਥੇ ਆ ਜਾਂਦੇ ਆ ਅਤੇ ਜਦੋਂ ਕੋਈ ਗੱਲ ਜਾਂ ਕੋਈ ਕਹੀਦਾ ਸਾਡੀ ਸੁਣਾਈ ਨਹੀਂ ਹੁੰਦੀ।
ਜੀ। ਕੋਈ ਸੁਣਵਾਈ ਨਹੀਂ।
ਹਾਂਜੀ, ਮੇਰਾ ਨੰਬਰ ਹੈ ਸਤਾਸੀ ਦੋ ਅਠਾਸੀ ਉੱਨੀ ਦੋ ਸਤਾਸੀ, ਸਤਾਸੀ ਦੋ ਸੌ ਅਠਾਸੀ ਉੱਨੀ ਦੋ ਸਤਾਸੀ।
ਠੀਕ। ਇਹ ਇਸ 'ਤੇ ਤੁਹਾਡੇ ਨਾਲ ਸੰਪਰਕ ਕੀਤਾ ਜਾ ਸਕਦਾ?
ਹਾਂਜੀ, ਸੰਪਰਕ ਵੀ ਮੇਰਾ ਬਾਕੀ ਪੇ ਫੋਨ ਵੀ ਇਸੇ 'ਤੇ ਹੀ ਚੱਲਦਾ ਜੀ।
ਠੀਕ ਠੀਕ, ਓਕੇ ਜੀ।
ਹਾਂਜੀ।